ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਬਾਈ ਬਬਲੂ ਕੋਲੇ ਦੋ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਇੱਕ ਤਾਜੀ ਸੂਈ ਵੀ, ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ ਤੇ ਮਗਰ ਕੀ ਆ ਉਹ ਵੀ ਪੁੱਛਾਂਗੇ, ਕਿੰਨਾ ਦੁੱਧ ਬਾਅਦ ਕੱਢੂਗੀ, ਕਿਹੜਾ ਸੂਆ, ਪਿੰਡ ਕਰਿਆੜ ਵਾਲਾ ਬਠਿੰਡੇ ਜ਼ਿਲ੍ਹੇ ਦੇ ਪਿੰਡ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਬਲੂ ਕਿਵੇਂ ਆ?
ਵਧੀਆ, ਪ੍ਰਮਾਤਮਾ ਦੀ ਕਿਰਪਾ ਭਰਾ ਮੇਰੇ।
ਪਹਿਲਾਂ ਵਾਲੀ ਵੀਡੀਓ ਦਾ ਕਿਵੇਂ ਰਿਹਾ ਰਿਸਪੌਂਸ?
ਉਹਦਾ ਬਾਈ ਯਾਰ 7-8 ਮਿੰਟਾਂ ਦੀ ਵਿਕੀ ਗਾ ਆਪਣੀ।
ਤੇ ਫੋਨ?
ਫੋਨ ਯਾਰ ਬਾਈ ਚੱਕੇ ਨਹੀਂ ਗਏ, ਆਪਾਂ ਤੋਂ ਇੰਨੇ ਫੋਨ ਆਏ।
ਠੀਕ ਆ।
ਹਾਂ,
ਤੇ ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ ਆਪਣਾ 7091998064 ਜੀ।
ਪਿੰਡ ਜੀ?
ਪਿੰਡ ਕਰਿਆੜਾ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਤੇੜੇ ਵੀਰੇ?
ਨੇੜੇ ਆਪਣੇ ਇੱਧਰ ਹੈਗਾ ਤਪਾ ਜੀ 7-8 ਕਿਲੋਮੀਟਰ ਤੇ ਇੱਧਰ ਹੈਗਾ ਰਾਮਪੁਰਾ ਜੀ 5-6 ਕਿਲੋਮੀਟਰ, ਪਸ਼ੂ ਮੰਡੀ ਜੀ।
ਰਾਮਪੁਰਾ ਪਸ਼ੂ ਮੰਡੀ ਹਨਾ। ਤੇ ਬਬਲੂ ਅੱਜ ਫਿਰ ਦੋ ਦਿਖਾ ਦੇਣੀਆਂ ਬਾਈ।
ਦੋ ਨਗਾਓ, ਦੋ ਟੌਪ ਦੇ ਨਗੀਨੇ ਦਿਖਾਉਣੇ ਭਰਾ ਮੇਰੇ, ਇੱਕ ਜਰਸੀ ਆ ਪੰਜਾਬ ਵਾਲੀ ਤੇ ਇੱਕ ਸੂਈ ਸਵਾਈ ਗਾਂ ਗਈ, ਪਰਸੋਂ ਸੂਈ ਆ ਇਹ ਤੇ 17 ਕਿਲੋ ਕੋਈ ਲੀਟਰ ਮਾਲਕ ਲੈ ਜੀ, 25 ਕਿਲੋ ਦੁੱਧ ਦੀ ਗਾਰੰਟੀ ਦੇ ਦੂੰ ਭਰਾ ਮੇਰਾ ਮੈਂ ਇੱਕ ਥਾਕੜ ਕੋਈ।
ਤੇ ਇਧਰ ਜਰਸੀ ਪੰਜਾਬ ਵਾਲੀ ਹਨਾ। ਹੂੰ ਹੂੰ ਓਕੇ। ਤੇ ਪਹਿਲਾਂ ਵਾਲੀ ਆਨਲਾਈਨ ਘੱਲੀ ਸੀ, ਉਹਦਾ ਨਿਬੜਿਆ ਜਮਾ ਕੰਮ ਸਹੀ?
ਹਾਂ ਹਾਂ, ਉਹ ਬਾਈ ਨੂੰ ਮੈਂ ਕਿਹਾ ਫੋਨ ਵੀ ਲਾਇਆ ਸੀਗਾ, ਉਹ ਬਾਈ ਕਹਿੰਦਾ ਬਾਈ ਯਾਰ ਬਾਈ ਰੂਹ ਖੁਸ਼ ਕਰਤੀ, ਕਹਿੰਦਾ ਬਾਈ ਨੇ ਆਪਾਂ ਤੋਂ 85 ਮੰਗਿਆ ਸੀ, ਆਪਾਂ 85 ਪਤਾ ਲੁਧਿਆਣੇ ਭੇਜੀ ਆ ਬਾਈ ਨੇ, ਮੈਂ ਆਨਲਾਈਨ ਹੀ ਮੰਗਾ ਲਈ।
ਹੂੰ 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 ਹੂੰ
ਬਾਈ ਕਹਿੰਦਾ ਬਾਬਾ ਠੀਕ ਆ, ਆਪਾਂ ਨੂੰ 85 ਵੀ ਪਤਾ ਪਹੁੰਚ ਕਰੀ ਗੱਲ ਬੰਦੇ ਦਾ।
ਤੇ ਫਿਰ ਮਗਰੋਂ ਫੋਨ ਕਰਕੇ ਪੁੱਛਿਆ ਵੀ ਦੁੱਧ ਦਿੱਤਾ ਕਿ ਨਹੀਂ ਦਿੱਤਾ?
ਹਾਂ ਬਾਈ ਕਹਿੰਦਾ ਬਾਈ ਜੀ ਠੀਕ ਆ, ਕਹਿੰਦਾ 22 ਕਿਲੋ ਦੁੱਧ ਦੱਸਿਆ ਸੀਗਾ ਆਪਾਂ, 22 ਕਿਲੋ 22 ਕਿਲੋ ਹੈਗਾ ਕਹਿੰਦਾ।
ਤੇ ਕਿੰਨਾ ਦੁੱਧ ਕੱਢ ਦੂ ਬਾਈ ਬਬਲੂ ਇਹ?
ਬਾਈ ਇਹ 25 ਕਿਲੋ ਦੁੱਧ ਦੀ ਉਮੀਦ ਹੈ ਤੋਂ 17 ਕਿਲੋ ਪੀਕ ਚੱਲੀ ਆਇਆ ਹੁਣ ਬੋਲੀ ਤੇ, ਪਰਸੋਂ ਸੂਈ ਆ ਭਰਾ ਮੇਰੇ,
ਤੇ 25 ਕਿਲੋ ਦੁੱਧ ਦੀ ਉਮੀਦ ਆ। ਪਰਸੋਂ ਸੂਈ ਥਾਣ ਹਵਾਨੇ ਦੀ ਪੂਰੀ ਚੰਗੀ ਹੈ ਨਾ।
ਪੂਰੀ ਇੱਕ ਨੰਬਰ ਆ ਭਰਾ ਮੇਰਾ।
ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਸੂਆ
ਤੈਨੂੰ ਪਤਾ ਆਪਾਂ ਮਾੜੀ ਚੀਜ਼ ਤਾਂ ਆਪਾਂ ਨਾ ਪਾਈਏ ਤੇ ਨਾ ਪਾਉਣੀ ਆ।
ਦੂਜਾ ਸੂਆ ਲੱਗਦਾ ਹਨਾ ਜੀ?
ਹਾਂ ਬਈ ਰੀਜਨਲ ਦੂਜਾ ਸੂਆ ਬਈ, ਫੁੱਲ ਸਾਈਜ਼ ਆ, ਕੋਈ ਛੋਟੀ ਮੰਨ ਕੇ ਨਾ ਆਵੇ।
ਦੂਜਾ ਸੂਆ। ਓਕੇ ਜੀ, ਓਕੇ ਜੀ। ਕੁਆਲਿਟੀ ਪੂਰੀ HF ਚ ਆ ਗਈ ਹੈ ਨਾ ਵੀਰੇ?
HF ਚ ਆ ਗਈ, ਥੋੜਾ ਜਿਹਾ ਕਰਾਓ ਸਾ, ਗਰਮੀ ਮੰਨਣ ਵਾਲੀ ਹੈਗੀ, ਧੁੱਪੇ ਖੜੀ ਆ, ਭੋਰਾ ਹੌਂਕਦੀ ਨਹੀਂ ਬਈ।
ਗਰਮੀ ਨਹੀਂ ਨੇੜੇ ਤੇੜੇ ਆਉਂਦੀ, ਭਾਵੇਂ ਧੁੱਪ ਹੁਣ ਵੀ ਧੁੱਪੇ ਹੀ ਖੜੀ ਆ।
ਹਾਂ ਹਾਂ, ਭੋਰਾ ਨਹੀਂ ਹੌਂਕਦੀ।
ਠੀਕ ਆ। ਆਹ ਦੇਖੋ ਜੀ, ਲੈ ਚੱਲੋ ਜੀ।
ਨਾ ਨੱਚ ਨਹੀਂ ਹੱਥ
ਤੇ ਬੱਚਾ ਵੀ ਨਾਲ ਹੀ ਛੱਡ ਲਿਆ ਫਿਰ।
ਬੱਚਾ ਖੁੱਲ ਗਿਆ ਫੜੀ ਹੋਇਆ,
ਓਕੇ, ਕੋਈ ਗੱਲ ਨਹੀਂ, ਨਾਲ ਹੀ ਮੁੜਿਓ ਜੀ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ ਤੇ ਅੱਗੇ ਪਿੱਛੇ ਦਾ ਹਵਾਨਾ ਹਨਾ ਬਾਈ ਬਬਲੂ?
ਬਹੁਤ ਫੀਟਿੰਗ ਵਾਲਾ ਹਵਾਨਾ ਭਰਾ ਮੇਰਾ, ਫੀਟਿੰਗ ਵਾਲਾ ਪੂਰਾ
ਆਹ ਦੇਖੋ ਜੀ। ਲਿਆਓ ਜੀ ਬਸ। ਕੁਆਲਿਟੀ ਪੂਰੀ ਚੰਗੀ ਤੇ ਪਿੱਛੇ ਤੋਂ ਲੈ ਕੇ ਗਾਂਹ ਤਾਈਂ ਹਵਾਨਾ ਪਿਆ ਗਾ ਤੇ ਇਹੋ ਜਿਹੇ ਹਵਾਨਿਆਂ 'ਚੋਂ ਦੁੱਧ ਵੀ ਨਿਕਲਦਾ ਹਨਾ।
ਫੀਟਿੰਗ ਵਾਲਾ ਹੈ, ਜਿਵੇਂ ਬਾਹਰਲੇ ਕਈਆਂ ਦਾ ਆਰਡਰ ਨਹੀਂ ਆਉਣਾ ਹੁੰਦਾ ਉਵੇਂ ਆ।
ਆਰਡਰ ਉਵੇਂ ਆ ਤੇ ਉਸੇ ਤਰ੍ਹਾਂ ਦੀ ਵਹਿੜ ਆ ਹਨਾ ਇਹ ਵੀ ਪਰਸੋਂ ਵਾਲੀ ਨਾਲ ਦੀ ਕੋਈ।
ਹਾਂ ਥੋੜਾ ਬਸਰੂ ਦਾ ਕਰਦੀ ਆ,
ਕੋਈ ਗੱਲ ਨਹੀਂ ਵੀਰੇ। ਆਹ ਦੇਖੋ ਜੀ।
ਨੁਗਰੀ ਘੋੜੀ ਵਰਗੀ ਆ ਭਰਾ ਮੇਰਾ, ਠੰਡੀ ਸੀ ਤਾਂ ਚਾਹੇ 10 ਸਾਲਾਂ ਜਵਾਕ ਚੋਲੇ।
ਓਕੇ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਦਿੱਖ ਪੂਰੀ ਚੰਗੀ ਆ, ਦੁੱਧ ਦੇਣੇ ਦੇਣਾ ਇਹਨੇ ਹਨਾ।
ਹਾਂ ਹਾਂ, ਦੇਣਾ ਹੀ ਦੇਣਾ ਭਰਾ ਮੇਰੇ,
ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ।
ਬਾਕੀ ਫੁੱਲ ਸਾਈਜ਼ ਆ ਨਾ,
ਬਾਕੀ ਦਾ ਫਾੜੀ ਵਾਲਾ ਆਰਡਰ ਹਨਾ, ਮਸਟੇਟਸ ਵਗੈਰਾ ਭੋਰਾ ਵੀ ਨਹੀਂ ਹੁੰਦੀ।
ਫਾੜੀ ਵਾਲਾ ਆਰਡਰ ਥੋੜਾ ਵੀ ਨਹੀਂ ਬਈ। ਬਾਕੀ ਆਪਾਂ ਤੈਨੂੰ ਪਤਾ ਪਹਿਲੇ ਦਿਨੋਂ ਹੀ ਆਪਾਂ ਜਿੱਥੇ ਚੀਜ਼ ਪਾਈ ਆ, ਕੁਆਲਿਟੀ ਪਾਈ ਆ, ਤੈਨੂੰ ਆਪ ਨੂੰ ਪਤਾ।
ਨਹੀਂ, ਇਹ ਪਤਾ ਮੈਨੂੰ। ਮਾਰੋ ਫਿਰ ਧਾਰਾਂ।
ਬਾਕੀ ਇੱਕ ਹੋਰ ਗੱਲ ਆ, ਠੰਡੀ ਸੀ ਲੈਣੀ ਆ, ਨਿਆਣਾ ਪਾ ਨਾ ਪਾ, ਬੱਚਾ ਛੱਡ ਨਾ ਛੱਡ, ਕੋਈ ਚੱਕਰ ਹੀ ਨਹੀਂ ਇਹਨੂੰ।
ਓਕੇ, ਠੀਕ ਹੈ ਵੀਰੇ, ਫਿਰ ਮਾਰੋ ਧਾਰਾਂ ਦੋ,
ਲੈ ਆਪਾਂ ਆਈਂ ਬਹਿ ਜੇ ਨਾ ਥੱਲੇ।
ਕੋਈ ਚੱਕਰ ਵਾਲੀ ਗੱਲ ਨਹੀਂ।
ਮੈਂ ਕਿਹਾ ਬਈ ਯਾਰ, ਮਹਾ ਯਾਰ ਜੇ ਕੋਈ ਆਪਣਾ ਲੱਤ ਚੱਕ ਕੇ ਆਪਾਂ ਗਾਈ ਮੁਫਤ ਦੇ ਦਾਂਗੇ।
ਠੀਕ ਹੈ ਵੀਰੇ, ਇਹੋ ਜਿਹਾ
ਆਪਾਂ ਪਹਿਲੇ ਦਿਨੋਂ ਹੀ ਕੁਆਲਿਟੀ ਲੈਨੇ ਆ। ਲੈ ਧਾਰਾਂ ਦਿਖਾ ਦੇ, ਮੱਸੀ ਮੋਟਰਾਂ ਕੋਈ ਪੈਂਦੀਆਂ।
ਜਮਾ ਜਮਾ ਜਮਾ।
ਲੈ ਲੈ, ਕੋਈ ਨਿਆਣਾ ਨਹੀਂ ਪਾਇਆ, ਕੋਈ ਬਸਰੂ ਨਹੀਂ ਛੱਡਿਆ।
ਆਹ ਦੇਖੋ ਜੀ, ਤੇ
ਆਹ ਦੇਖ ਲੈ ਬਈ, ਲੈ ਆ ਪਿੱਛੋਂ ਹੀ ਦਿਖਾ ਬਣੀਆਂ ਧਾਰਾਂ ਪੈਂਦੀਆਂ, ਦਿਖਾ ਬਈਆਂ ਨੂੰ।
ਬਾਕੀ ਤਾਂ ਮੋਟੀ।
ਜੇ ਕੋਈ ਆਨਲਾਈਨ ਵੀ ਮੰਗਾ ਲਿਆ, ਲਾਂਭਾ ਨਹੀਂ ਆਉਂਦਾ।
ਆਹ ਦੇਖੋ ਜੀ। ਨਹੀਂ ਨਹੀਂ, ਲਾਂਭਾ ਦਾ ਕੀ ਹੋਣਾ, ਇਹਦਾ ਚੰਗੀ ਹੈ ਜੀ।
ਹਾਂ, ਥੋੜਾ ਡਰਦੀ ਆ ਕੈਮਰੇ ਤੋਂ।
ਬਸ ਬਸ ਠੀਕ ਆ ਵੀਰੇ।
ਦਿਖਾ ਮੜਾ ਦੁਬਾਰੇ ਦਿਖਾ ਦੇ, ਮੱਸੀ ਮੋਟਰ ਵਾਲਾ ਕੰਮ ਹੀ ਹੈ। ਲੈ
ਬਬਲੂ ਚਾਰ ਚਾਰ ਧਾਰਾਂ ਮਾਰੀਆਂ ਹਨਾ ਥੱਲੇ, ਦੁੱਧ ਹੀ ਦੁੱਧ।
2 ਕਿਲੋ ਦੁੱਧ ਕੱਢ ਕੇ ਪਰੇ ਮਾਰਿਆ ਭਰਾ ਮੇਰੇ। ਦਿਖਾ ਦੇ ਕੁਆਲਿਟੀ ਮੜੀ ਜੀ, ਆਰਡਰ ਦਿਖਾ ਦੇ ਬੈਠ ਦਾ, ਦੇਖ ਫਿਟਿੰਗ ਵਾਲਾ ਆਰਡਰ।
ਓਕੇ ਜੀ, ਕਰਿਓ ਇੱਧਰ ਨੂੰ ਮਾੜੀ ਜੀ। ਆਹ ਦੇਖੋ ਜੀ, ਫਿਟਿੰਗ ਵਾਲਾ ਆਰਡਰ। ਤੇ ਬਾਕੀ ਤਾਂ ਕਿਤੋਂ ਨਹੀਂ ਮੇਰੇ ਹਿਸਾਬ ਨਾਲ ਖੁੰਝੀ ਬੈੜ।
ਖੁੰਝੀ ਨਹੀਂ ਬਾਈ, ਕਿਤੇ ਹੱਥ ਧਰਾਈ ਨਹੀਂ ਕਿਤੋਂ ਵੀ ਗਾਂ।
ਕਿੰਨੇ ਪੈਸੇ ਬਬਲੂ ਫਿਰ?
ਮੁੱਲ ਬਸ ਆਪਾਂ ਦੇਣ ਲੈਣ 85,000 ਰੁਪਏ ਦੇ ਦਾਂਗੇ ਭਰਾ ਮੇਰਿਆ, ਮਾਨਦਾਨ ਹੋ ਜਾਊਗਾ ਘਰੇ ਆਏ ਬੰਦੇ ਦਾ।
ਮਾਨਤਾਨ ਜਾਇਜ਼ ਰੇਟ ਆ ਤੇਰਾ, ਕੱਦ ਕਾਠ ਫੁੱਲ ਹਨਾ।
ਕੱਲ ਫੁੱਲ ਬਾਈ, ਆਪਾਂ ਮੇਰੀ ਗੱਲ ਸੁਣ, ਆਪਾਂ ਨੂੰ ਜਾਇਜ਼ ਰੇਟ 'ਚ ਆ ਗਈ, ਆਪਾਂ ਜਾਇਜ਼ ਰੇਟ ਤੇ ਦੇ ਦਾਂਗੇ। ਵੇਚਣ ਨੂੰ ਤਾਂ ਬੜ 95,000 ਦੀ ਵੇਚ ਦਾਂਗੇ, ਪਰ ਆਪਾਂ ਨੂੰ 2 ਰੁਪਏ ਬਣ ਜਾਣ ਬਸ, ਅਗਲੇ ਨੂੰ ਦੁੱਧ ਮਿਲ ਜੇ।
ਓਕੇ ਜੀ, ਤੇ ਹੁਣ ਆਪਾਂ ਜਰਸੀ ਦੀ ਗੱਲ ਕਰ ਲਈਏ ਵੀਰੇ।
ਜਰਸੀ ਬਾਈ ਬਹੁਤ ਕੁਆਲਿਟੀ ਵਾਲੀ, ਪੰਜਾਬ ਵਾਲੀ ਜਰਸੀ ਹੈ ਭਰਾ ਮੇਰੇ, ਜਮਾਂ ਫੁੱਲ ਕੁਆਲਿਟੀ।
ਬਰੀਡ 'ਚ ਨਹੀਂ ਕਮੀ,
ਬਰੀਡ 'ਚ ਭੂਰਾ ਵੀ ਨਹੀਂ ਕਮੀ, ਦੇਖ ਚਾਹੇ ਮੂੰਹ ਦੇਖ, ਬਰੀ ਮੂੰਹ ਦਿਖਾ ਬਾਈ ਬੈਠਦਾ, ਆਹ ਦੇਖ ਓਰੀਜਨਲ ਰੰਗ ਦੇਖ, ਬਦਾਮੀ ਪਿਓਰ, ਜਮਾਂ ਨਿੱਕਾ ਜਿਹਾ ਮੂੰਹ ਆ, ਚਾਹੇ ਪਾਣੀ ਪਾ ਲਾ ਕੌਲੀ ਤੇ ਮੱਥੇ 'ਚ ਇੰਨਾ ਉਹ ਆ।
ਬਾਕੀ ਪੰਜਾਬ ਵਾਲੀ ਰੀਝ ਨਾਲ ਆ ਗਈ। ਜਮਾ ਜਮਾ। ਸੂਆ ਕਿਹੜਾ ਜੀ?
ਸੂਆ ਬਈ ਓਰੀਜਨਲ ਦੂਜਾ ਸੂਆ।
ਓਕੇ, ਲੈ ਚੱਲ ਵੀਰੇ, ਦੂਜਾ ਸੂਆ ਆ ਗਈ।
ਹਾਂ ਹਾਂ, ਇਹਦਾ ਹਫਤਾ ਪਿਆ ਪੈਣੀ ਭਰਾ ਮੇਰਾ।
ਤੇ ਕਿੰਨਾ ਕੁ ਦੁੱਧ ਫਿਰ ਦੱਸ ਕੇ ਦਿੱਤਾ ਪਹਿਲੇ ਸੂਏ ਦਾ ਵੀਰੇ ਇਹਦਾ?
ਦੁੱਧ ਭਰਾ ਮੇਰਾ ਮੈਂ ਗੱਪ ਮਾਰ ਨੂੰ ਕਿੰਨਾ ਮਰਜ਼ੀ ਬਣਾਉਣਾ, 15 ਕਿਲੋ ਦੁੱਧ ਚੋਇਆ ਮਾਲਕਾਂ ਨੇ, ਐਤਕੀ 17-18 ਕਿਲੋ ਆਰਾਮ ਨਾਲ ਦੇ ਦੂ।
17 ਦੇ ਦੂ ਐਤਕੀ? ਓਕੇ।
ਹਾਂ
ਤੇ ਬਾਕੀ ਦਾ ਜਿੱਦੇ ਇਹਨੇ ਸੂਣਾ ਤੇ ਉਹਦੇ ਨੂੰ ਤਾਂ ਹਜੇ ਤਾਂ ਚਲੋ ਉਹ ਬੈਠ ਦਿਖਾਉਣੀ ਸੀ, ਨਾਲ ਦਿਖਾਤੀ।
ਹਾਂ, ਉਹ ਦਿਖਾਤੀ ਆਪਾਂ, ਮੇਰਾ ਇਰਾਦਾ ਨਹੀਂ ਸੀਗਾ ਦਿਖਾਉਣ ਦਾ।
ਲਿਆਓ ਮੋੜ ਲਿਓ ਜੀ
ਤੇ ਠੰਡੀ ਸੀਲ ਤਾਂ ਇੰਨੀ ਆ। ਲੈ ਲੈ ਲੈ, ਆਹ ਖੜੀ ਆ, ਲੈ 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 ਲੈ, ਆਹ ਖੜੀ ਆ ਵਿਚਾਲੇ ਮੌਜ ਨਾਲ ਫੜ ਰੱਸਾ ਧੋਣ ਤੇ ਪਿਆ, ਦੇਖ ਲੈ।
ਵੀਰੇ, ਇਹਦੀ ਜਾਤ ਨਾ ਜਮਾ ਪ੍ਰੋਪਰ 100 ਦੀ 100 ਆ। ਆਹ ਦੇਖੋ ਜੀ।
ਲੈ ਬਈ ਇਹ ਚੀਜ਼ਾਂ ਸਿਆਉਣਾ ਚੀਜ਼ਾਂ, ਆਪਾਂ ਕੁਆਲਿਟੀ ਮਾੜੀ ਚੀਜ਼ ਦਾ ਆਪਾਂ ਤੁਹਾਨੂੰ ਪਤਾ ਪਹਿਲੇ ਦਿਨੋਂ ਨਹੀਂ ਲੈਂਦੇ।
ਨਹੀਂ ਦਿਸੀ ਜਾਂਦੀ ਹੈ। ਓਕੇ ਆ ਜਮਾ ਗੱਲਬਾਤ
ਹਾਂ, ਫੇਸ ਕੁਆਲਿਟੀ ਆ ਪਿਓਰ 100 ਦੀ 100 ਆ, ਕੋਈ 99 ਵੀ ਨਹੀਂ ਕਹਿ ਸਕਦਾ।
100 ਦੀ 100 ਆ, ਨਹੀਂ ਕਹਿ ਸਕਦਾ। ਤੇ ਰੇਟ ਜਮਾ ਜਾਇਜ਼ ਹੈ ਨਾ ਇਹਦਾ?
ਰੇਟ ਜਮਾ ਜਾਇਜ਼, ਹੈਰਾਨ ਕਰਨ ਵਾਲਾ। ਆਪਣੇ ਕੋਲੇ ਬੰਦਾ 2 ਮਿੰਟਾਂ ਚੋਂ ਪਤਾ ਕਰਕੇ ਆ ਜੇ, ਤੇ ਆਪਾਂ ਜਿਹੜਾ ਮੁੱਲ ਆਪਾਂ ਦੇ ਦਾਂਗੇ ਕੋਈ ਹੋਰ ਨਹੀਂ ਦਿੰਦਾ ਭਰਾ ਮੇਰਾ।
ਓਕੇ ਜੀ, ਓਕੇ ਜੀ, ਠੀਕ ਹੈ ਵੀਰੇ। ਤੇ ਬਾਕੀ ਤਾਂ ਕੋਈ ਡਰ ਵਾਲੀ ਇਹਦੀ ਗੱਲ ਨਹੀਂ ਹੈਗੀ, ਜਿਵੇਂ ਮਰਜ਼ੀ ਤੁਸੀਂ ਥੱਲੇ ਬੈਠੀ ਚੱਲਿਓ।
ਨਾ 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 ਭਰਾ ਮੇਰਾ।
ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਇਹਦਾ, ਤੇ ਚੰਗਾ ਹੱਥੀ ਚਵਾਈ ਵਾਲਾ ਥਣ ਹਨਾ। ਤੇ ਥਣਾ ਥਣਾ ਦੀ ਓਕੇ ਆ ਬਾਈ ਫਿਰ?
ਹਾਂ, ਥਣਾ ਥਣਾ ਦੀ ਓਕੇ ਆ, ਦੇਖ ਥਣ ਵੀ ਮੁੱਠੀ ਵਾਲਾ ਜਮਾਂ ਦੇਖ ਖਿੱਚਾ ਰਬੜ ਵਾਂਗੂ ਵਾਧਾ ਹਲਦਾ ਹੱਥ ਨੂੰ ਇੱਥੇ ਪੂਸ ਨਾਲ ਲੇਵਾ ਲਾ ਦੇਣਾ ਬਾਈ ਇਹਨੇ।
ਮਾੜਾ ਲੇਵਾ ਖਿੱਚੋ। ਓਕੇ, ਕਿੰਨੇ ਪੈਸੇ ਬਾਈ ਇਹਦੇ ਬਬਲੂ?
ਮੁੱਲ ਬਸ ਆਪਾਂ ਦੇਣ ਲੈਣ 65,000 ਰੁਪਏ ਦੇ ਦਾਂਗੇ।
ਮਾਨਤਾਨ
ਮਾਨਤਾਨ ਜ਼ਰੂਰ ਕਰਦਾ ਹੈ ਭਰਾ ਮੇਰਾ, ਅੱਜ ਦਾ ਰੇਟ ਹੈ ਇਹ, ਜਿੱਦੇ ਤਿਆਰ ਹੋਊਗੀ ਉਹਦੇ ਰੇਟ ਹੋਰ ਹੋਊਗਾ।
ਖੁੱਲਾ ਹੋ ਜੂ ਮਾਨਤਾਨ, ਖੁੱਲਾ ਹੋ ਜੂ ਮਾਨਤਾਨ।
ਹਾਂ, ਖੁੱਲਾ ਹੋ ਜੂ,
ਓਕੇ ਬਾਈ ਕਹਿੰਦਾ ਦੇ ਕੇ ਤੋਰਾਂਗੇ, ਜਿੱਥੇ 2-3 ਹਜ਼ਾਰ ਬਣ ਗਿਆ ਬਾਈ ਨੇ ਫੜਾ ਦੇਣੀ ਹੈ।
ਬੜਾ ਫੜਾ ਦੇਣੀ ਆਪਾਂ ਨੂੰ।
ਓਕੇ ਜੀ।
ਆਪਣਾ ਕੰਮ ਕੀ ਹੈ, ਬਸ ਦਿਹਾੜੀ ਤੱਕ ਆ।
ਤੇ ਇੱਕ ਤੁਹਾਨੂੰ HF ਸੂਈ ਸਵਾਈ ਦਿਖਾਤੀ,
ਆਹ ਕੁਆਲਿਟੀ ਮੜੀ ਫੇਰ ਦਿਖਾ ਦੇ ਬੂਟੇ ਬਈ।
17 ਕਿਲੋ ਜਮਾ ਰੈਡੀ ਆ ਵੀਰੇ।
ਬੋਲਾ ਠੀਕ ਆ ਜੀ। ਤੇ ਥਣ ਲੇਵੇ ਦੀ ਪੂਰੀ ਸਾਫ, ਇੱਕ ਨੰਬਰ, ਚਾਰ ਚੁਫੇਰੇ ਦੀ, ਚਾਰੇ ਪੱਲਿਆਂ ਦੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੂਰੀ ਹੈ ਨਾ, ਉਹੀ ਚੀਜ਼ ਆ। ਤੋਰਾ ਤਾਰਾ ਤੁਹਾਨੂੰ ਫੇਰ ਕਰਾ ਦਿੰਦੇ ਆ ਇਹਦਾ ਚੈੱਕ। ਤੇ ਜਿਹੜੀ ਜਰਸੀ ਹੈ, ਇਹ ਵੀ ਪੰਜਾਬ ਵਾਲੀ ਚੰਗੀ ਜਰਸੀ ਹੈ ਜੀ, ਚੰਗੀਆਂ 'ਚ ਹੀ ਆਉਂਦੀ ਆ, ਫੇਸ ਦੀ ਕੁਆਲਿਟੀ ਚੰਗੀ। ਤੇ ਬਾਕੀ ਦੀ ਗੱਲ ਜਿਹੜੀ ਜਾਤ ਬਰੀਡ ਆ ਉਹ ਤੁਹਾਡੇ ਸਾਹਮਣੇ ਆ ਜੀ।
ਬਸ ਜਿਹੜਾ ਦੋਨੇ ਬੜਾ ਤੇ ਆਪਣੀਆਂ ਤੇ ਆ ਗਿਆ ਭਰਾ ਮੇਰੇ ਮੁੜਦਾ ਨਹੀਂ।
ਮੁੜਦਾ ਨਹੀਂ।
ਲੈ
ਬਾਕੀ ਦਾ ਆਹ ਦੇਖੋ ਜੀ, ਦੁਬਾਰਾ ਕਰੋ ਚੈੱਕ। ਮੋੜ ਲਿਓ ਜੀ।
ਆਪਾਂ ਨੂੰ ਪਹਿਲੇ ਦਿਨ ਹੀ ਆਦਤ ਆ ਕੁਆਲਿਟੀ ਲੈਣ ਦੀ।
ਠੀਕ ਆ ਵੀਰੇ।
ਜਿਹੜਾ ਪਸ਼ੂ 7 ਮਿੰਟਾਂ 'ਚ ਵਿਕੇ।
ਵਿਕ ਜਾਂਦਾ, ਚੰਗੀ ਚੀਜ਼ ਵਿਕਦੀ ਆ। ਆਹ ਦੇਖੋ ਜੀ, ਭਾਅ ਵੀ ਵਿਕਣਾ ਵੀਰੇ, ਸਾਰਾ ਕੁਝ ਹੀ ਆ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ। ਆਹ ਦੇਖੋ, 85,000 ਚੋਂ ਮਾਣ ਤਾਨ ਹੋ ਜੂ ਹਨਾ?
ਮਾਣ ਤਾਨ ਹੋ ਜੂ ਵੀਰੇ।
ਨੰਬਰ ਬੋਲਿਓ ਫਿਰ।
ਨੰਬਰ ਆਪਣਾ 7091 98064 ਜੀ।
ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਬਾਈਆਂ ਦੇ ਰਾਮਪੁਰਾ ਫੂਲ ਪਸ਼ੂ ਮੰਡੀ ਨਜ਼ਦੀਕ ਆ।
ਜ਼ਿਲ੍ਹਾ ਬਠਿੰਡਾ ਤਹਿਸੀਲ ਰਾਮਪੁਰਾ।
ਤੇ ਬਾਕੀ ਦੋ ਬਹਿੜਾਂ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ।